ਤਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕੂਪ ਪਰਿਓ ਜੈਸੇ ਦਾਦ ਰਾ ਕਛ ਦੀਸ ਬਦੇਸ ਨਾ ਬੂਜ ਐਸੇ ਮੇਰਾ ਮਨ ਵਿਖਿਆ ਬਿਮੋਹਿਆ ਤਚਿਆਰਾ ਪਾਰਣ ਸੂਜ ਸਗਲ ਪਵਨ ਕੇ ਨਾਇਕਾ ਇਕ ਛੇਨਾ ਦਰਸ ਦਿਖਾਈ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ 3 ਹਰੇ ਨਾਮ ਧਨ ਨਿਰਮਲ ਅਤ ਅਪਾਰ ਗੁਰ ਕਾ ਸਬਦ ਭਰੇ ਪੰਡਾਰਾ ਨਾਮ ਧਨ ਬਿਨਾ ਹੋਰ ਸਭ ਵਿਖ ਜਾਣ माया मोहि जले अभिमान हार नाम ਧਨ ਨਿਰਮਲ ਅਤ ਅਪਾਰ ਗੁਰ ਕੈ ਸਬਦ ਭਰੇ ਪੰਡਾਰਾ ਨਾਮ ਧਨ ਬਿਨਾਂ ਹੋਰ ਸਭ ਵਿਖ ਜਾਣ ਮਾਇਆ ਮੋਹਿ ਜਲੈ ਅਭਿਮਾਨਾ ਗੁਰਮੁਖ ਹਰ ਰਸ ਚਖੈ ਕੋਈ ਦੇਸ ਸਦਾ ਆਨੰਦ ਹੋਵੇ ਦਿਨ ਰਾਤੀ ਪੂਰ ਭਾਗ ਪ੍ਰਾਪਤ ਹੋਏ ਰਹਾ ਸਬਦ ਦੀਪਕ ਵਰਤੈ ਹੋ ਲੋਏ ਜੋ ਚਖੈ ਸੋ ਨਿਰਮਲ ਹੋ ਨਿਰਮਲ ਨਾਮਾ ਹਉ ਮੈਂ ਮਲ ਧੋਏ ਸਾਚੀ भगत ਸਦਾ ਸੁਖ ਹੋਏ ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗਾ ਤਿਸ ਸਦਾ ਹਰਖ ਨਾਹੀ ਕਦੇ ਸੋਗਾ ਆਪ ਮੁਕਤ ਅਵਰਾ ਮੁਕਤ ਕਰਾਵਾ ਆਰੇ ਨਾਮ ਜਪੈ ਹਰ ਤੇ ਸੁਖ ਪਾਵੈ ਬਿਨ ਸਤ ਗੁਰ ਸਭ ਮੂਈ ਬਿਲ ਲਾਏ ਅਨ ਦਿਨ ਦੱਜੇ ਸਾਤਨਾ ਪਾਏ ਸਤ ਗੁਰ ਮਿਲੇ ਸਭ ਤ੍ਰਿਸ਼ਣ 부ਝਾਏ ਨਾਨਕ ਨਾਮ ਸਾਤ ਸੁਖ ਪਾਏ ਬਿਨ ਸਤ ਗੁਰ ਸਭ ਮੋਈ ਬਿਲ ਲਾਈ ਅਣ ਦੇਣ ਦਾਜ ਹੈ ਸਾਤ ਨਪਾਈ ਸਤ ਗੁਰ ਮਿਲੈ ਸਭ ਤ੍ਰਿਸ਼ਣ 부ਜਾਏ ਨਾਨਕ ਨਾਮ ਸਾਤ ਸੁਖ ਪਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ